ਸਤਿਨਾਮ, ਸਤਿਨਾਮ, ਸਤਿਨਾਮ।
ਇਹਨੂੰ ਮੈਂ ਸਿੱਖ ਇਤਿਹਾਸ ਨਹੀਂ ਕਹਾਂਗਾ, ਇਹਨੂੰ ਮੈਂ ਕਹਾਂਗਾ ਕਿ ਸਾਡੀ ਪੰਜਾਬੀਅਤ ਦਾ ਇਤਿਹਾਸ ਹੈ। ਇਹ ਸਿੱਖ ਇਤਿਹਾਸ ਤੋਂ ਇਲਾਵਾ ਪੰਜਾਬੀਅਤ ਦਾ ਇਤਿਹਾਸ ਹੈ। ਗੁਰੂ ਸਾਹਿਬਾਨ ਜਿਹੜੇ ਨੇ, ਉਹ ਆਪਾਂ ਇਹ ਨਾ ਸੋਚੀਏ ਕਿ ਸਿਰਫ ਸਿੱਖ ਧਰਮ ਦੇ ਨਾਲ ਸੰਬੰਧਿਤ ਨੇ, ਉਹ ਪੂਰੀ ਕੌਮ ਦੇ ਗੁਰੂ ਨੇ। ਜਿੰਨੇ ਵੀ ਪੰਜਾਬ ਦੇ ਵਿੱਚ, ਭਾਵੇਂ ਉਹ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਇਹ ਗੁਰੂ ਸਾਹਿਬਾਨ ਸਾਰੀ ਉਹਨਾਂ ਦੀ ਵਿਰਾਸਤ ਨੇ, ਉਹਨਾਂ ਦਾ ਵਿਰਸਾ ਨੇ। ਸੋ ਸਾਡੇ ਕੋਲ ਬੜਾ ਵਧੀਆ ਮੌਕਾ ਹੈ, ਅੱਜ ਨੋਟਿੰਗ ਲੈ ਕੇ ਜਾਣੀ ਆ। ਇਹ ਜਿਹੜਾ ਸਾਡਾ ਡੇ ਚੱਲਣ ਡਿਆ ਅੱਜ ਦਾ, ਅੱਜ ਦਾ ਡੇ ਹੈ ਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਇਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਆਪਾਂ ਗੱਲਬਾਤ ਕਰਨੀ ਆ। ਪਰ ਸਾਰੇ ਬੱਚੇ, ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀਗਾ, ਆਪਾਂ ਇੱਕ ਨੰਬਰ ਯਾਦ ਰੱਖਣਾ ਹੈ ਕਿ 1675 ਤੋਂ ਲੈ ਕੇ 2025 ਕਿੰਨੇ ਸਾਲ ਬਣ ਗਏ? ਉੱਚੀ ਬੋਲੋ।
365।
350 ਸਾਲ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਗੁੱਡ। ਹੁਣ ਆਪਾਂ ਆਈਏ ਕਿ ਇਹਦੇ ਵਿੱਚ ਅੱਜ ਮੈਂ ਸ਼ੁਰੂਆਤ ਕਰ ਰਿਹਾ ਤੁਹਾਡਾ 1499 ਤੋਂ ਲੈ ਕੇ 1708 ਈਸਵੀ। ਇਹਨੂੰ ਧਿਆਨ ਨਾਲ ਸੁਣਨਾ, 1499 ਤੋਂ ਲੈ ਕੇ 1708 ਈਸਵੀ। ਹੁਣ ਤੁਸੀਂ ਕਹੋਗੇ, ਇਹ 1499 ਸੰਨ ਕਿਹੜਾ ਹੈ? ਤੇ ਮੈਂ ਤੁਹਾਨੂੰ ਕਹਾਂਗਾ ਕਿ ਇਹ 1499 ਸੰਨ ਉਹ ਵਾਲਾ ਹੈ ਜਦੋਂ ਸਿੱਖੀ ਦਾ ਪ੍ਰਕਾਸ਼ ਜਿਹੜਾ ਹੈ, ਸਿੱਖੀ ਦਾ ਸੂਰਜ ਜਿਹੜਾ ਹੈ, ਉਹ ਚਾਰ ਦਿਸ਼ਾਵਾਂ ਦੀ ਪਰਕਰਮਾ ਕਰਦਾ ਹੈ। ਯਾਨੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ 1499 ਈਸਵੀ ਨੂੰ ਉਹਨਾਂ ਦੀਆਂ ਯਾਤਰਾਵਾਂ ਸ਼ੁਰੂ ਹੋਈਆਂ ਸਨ ਤੇ ਉਸ ਤੋਂ ਬਾਅਦ ਲਗਾਤਾਰ 22 ਜਾਂ 23 ਸਾਲ ਤੱਕ ਗੁਰੂ ਸਾਹਿਬ ਨੇ 38,000 ਮੀਲ ਦਾ ਸਫ਼ਰ ਤੈਅ ਕੀਤਾ ਗੁਰੂ ਨਾਨਕ ਦੇਵ ਜੀ ਨੇ, ਜਿਹਦੇ ਵਿੱਚ ਉਹਨਾਂ ਨੇ ਪੂਰਾ ਹਿੰਦੁਸਤਾਨ ਹੀ ਨਹੀਂ, ਇਸ ਤੋਂ ਇਲਾਵਾ ਦੂਸਰੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਜਿਹੜਾ ਅਗਿਆਨਤਾ ਦਾ ਹਨੇਰਾ ਸੀ, ਉਹਨੂੰ ਦੂਰ ਕੀਤਾ, ਜਿਨ੍ਹਾਂ ਨੂੰ ਅਸੀਂ ਉਦਾਸੀਆਂ ਕਹਿੰਦੇ ਹਾਂ। ਇਹਦੇ ਵਿੱਚ ਸ਼੍ਰੀਲੰਕਾ ਵੀ ਹੈ, ਇਹਦੇ ਵਿੱਚ ਸਾਰੇ ਹੀ ਕੰਟਰੀਜ਼ ਆ ਜਾਂਦੇ ਨੇ, ਬੰਗਲਾਦੇਸ਼ ਵੀ ਹੈ, ਇਹਦੇ ਵਿੱਚ ਸਾਡੇ ਕੋਲ ਈਰਾਨ, ਇਰਾਕ ਤੱਕ ਵੀ ਹੈ, ਈਵਨ ਚਾਈਨਾ ਵੀ ਇਹਦੇ ਵਿੱਚ ਐਡ ਹੁੰਦਾ ਹੈ। ਠੀਕ ਹੈ। ਸੋ 1499 ਤੋਂ ਲੈ ਕੇ 1708। ਹੁਣ 1708 ਈਸਵੀ ਵਿੱਚ ਮੈਂ ਕੀ ਕਹਿ ਰਿਹਾ, ਇਹ ਧਿਆਨ ਨਾਲ ਸੁਣਨਾ। 1708 ਈਸਵੀ ਦਾ ਮਤਲਬ ਹੈ 10ਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਸਮਾਣਾ। ਠੀਕ ਹੈ।
ਇਹ ਜਿਹੜਾ ਸਫ਼ਰ ਹੈ, ਗੁਰਮਤ ਦਾ ਸਫ਼ਰ ਜਿਹੜਾ ਹੈ, 1499 ਤੋਂ ਸ਼ੁਰੂ ਹੋਇਆ ਤੇ 1708 ਈਸਵੀ ਤੱਕ ਇਹ ਲਗਾਤਾਰ ਚੱਲਦਾ ਰਿਹਾ। ਯਾਨੀ ਕਿ 209 ਸਾਲ ਗੁਰੂਆਂ ਨੇ ਪ੍ਰਚਾਰ ਕੀਤਾ, ਪੂਰਾ ਦਾ ਪੂਰਾ ਸਿੱਖੀ ਦਾ ਇੱਕ ਪ੍ਰਚਾਰ ਹੋਇਆ 209 ਸਾਲ ਤੱਕ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਉੱਚੇ ਹੱਥ ਖੜ੍ਹੇ ਕਰੋ ਜਰਾ। 1499 ਤੇ 1700, ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਦੋਂ ਸਮਾਏ ਭਲਾ? ਉੱਚੀ ਬੋਲੋ। 1708 ਈਸਵੀ, ਰਾਈਟ। ਹੁਣ ਆਪਾਂ ਆਈਏ ਕਿ 1499 ਤੋਂ ਲੈ ਕੇ 1675, ਇਹ ਜਿੰਨੀ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਇਹ 15 ਦਿਨਾਂ ਦੇ ਵਿੱਚ, ਇਹਦਾ ਸਿੱਧਾ ਕਨੈਕਸ਼ਨ ਜਿਹੜਾ ਹੈ, ਇਹ ਵਾਲੇ 176 ਸਾਲਾਂ ਦੇ ਨਾਲ ਹੈ। 175 ਨਹੀਂ, 176 ਸਾਲਾਂ ਦੇ ਨਾਲ ਬਣਦਾ ਹੈ ਕਿ ਇਹ 176 ਸਾਲ ਦੇ ਵਿੱਚ ਅਜਿਹਾ ਕੀ ਹੋਇਆ ਕਿ ਪੂਰਾ ਦਾ ਪੂਰਾ ਜਿਹੜਾ ਸਮਾਜ ਹੈ, ਹਿੰਦੁਸਤਾਨ ਜਿਹੜਾ ਹੈ, ਉਹ ਹਿੱਲ ਗਿਆ। ਇਹਦੇ ਵਿੱਚ ਕੀ ਹੁੰਦਾ ਇਹੋ ਜਿਹਾ? ਸੋ ਬੱਚੋ, ਗੁਰੂ ਨਾਨਕ ਸਾਹਿਬ ਨੇ ਜਦੋਂ ਆਪਣੀਆਂ ਸ਼ੁਰੂ ਕੀਤੀਆਂ ਉਦਾਸੀਆਂ, ਉਦੋਂ ਮੈਂ ਤੁਹਾਨੂੰ ਪਹਿਲੇ ਦਿਨ 'ਚ ਹੀ ਦੱਸਿਆ ਸੀਗਾ, ਦੋ ਤਿੰਨ ਵਾਰੀ ਫੇਰ ਦੱਸਿਆ, ਸਮਾਜ ਵਿੱਚ ਸਿਰਫ ਦੋ ਹੀ ਧਰਮ ਸਨ, ਜਾਂ ਤੇ ਹਿੰਦੂ ਸਨ ਤੇ ਜਾਂ ਮੁਸਲਮਾਨ ਸਨ, ਹੋਰ ਤੀਸਰਾ ਕੋਈ ਧਰਮ ਨਹੀਂ ਸੀਗਾ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਬੁੱਧ ਧਰਮ ਜ਼ਰੂਰ ਸੀਗਾ, ਜੈਨ ਧਰਮ ਜ਼ਰੂਰ ਸੀਗਾ, ਬਟ ਉਹ ਪਾਰਟ ਜਿਹੜੇ ਆ ਜਾਂਦੇ ਨੇ, ਇੱਕ ਕਿਸਮ ਦੇ ਹਿੰਦੂਇਜ਼ਮ ਦੇ ਆ ਜਾਂਦੇ ਨੇ। ਪਤਾ ਲੱਗ ਗਿਆ? ਕਿੰਨੇ ਬੱਚਿਆਂ ਨੂੰ ਪਤਾ ਲੱਗਾ? ਦੋ ਹੀ ਧਰਮ ਨੇ, ਠੀਕ ਹੈ। ਹੁਣ ਦੋਨਾਂ ਧਰਮਾਂ ਦੇ ਵਿੱਚ ਜਿਹੜੀ ਇੱਕ ਸਾਂਝੀ ਬੁਰਾਈ ਕੀ ਹੈਗੀ ਹੈ ਕਿ ਉਹਦੇ ਵਿੱਚ ਪੁਰੋਹਿਤ ਵਰਗ ਜਾਂ ਪੁਜਾਰੀ ਵਰਗ ਜਿਹੜਾ ਹੈ, ਉਹਨਾਂ ਨੇ ਇੰਨੇ ਕੁ ਕਰਮਕਾਂਡ ਜਿਹੜੇ ਨੇ ਫੈਲਾਤੇ ਨੇ ਕਿ ਦੁਨੀਆ ਅਸਲੀਅਤ ਤੋਂ ਪਰੇ ਹੋ ਕੇ ਥੋੜ੍ਹੇ ਮਿਸਟਰੈਕ ਹੋ ਗਏ ਲੋਕ ਜਿੰਨੇ ਵੀ ਸੀਗੇ, ਠੀਕ ਹੈ, ਕਿ ਉਹਨਾਂ ਦਾ ਬੋਲਬਾਲਾ ਹੋ ਗਿਆ। ਆਮ ਬੰਦਾ ਜਿਹੜਾ ਉਹ ਦੱਬਿਆ ਕੁਚਲਿਆ ਗਿਆ, ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਸ ਇਹੀ ਸੋਚ ਜਿਹੜੀ ਆ ਸ਼੍ਰੀ ਗੁਰੂ ਨਾਨਕ ਦੇਵ ਲੈ ਕੇ ਚੱਲੇ ਸੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਧੀ ਜਿਹੜੀ ਮੈਂ ਕਹਾਂਗਾ ਲੜਾਈ ਜਿਹੜੀ ਸੀ, ਉਹ ਪੁਜਾਰੀ ਵਰਗ ਦੇ ਨਾਲ ਸੀ ਉਸ ਵੇਲੇ। ਭਾਵੇਂ ਉਹ ਪੁਜਾਰੀ ਵਰਗ ਮੁਸਲਮਾਨਾਂ ਦਾ ਸੀਗਾ, ਭਾਵੇਂ ਉਹ ਪੁਜਾਰੀ ਵਰਗ ਹਿੰਦੂਆਂ ਦਾ ਸੀਗਾ। ਇਸ ਕਰਕੇ ਉਹ ਮੱਕੇ ਮਦੀਨੇ ਵੀ ਜਾ ਕੇ ਪੂਰੀ ਟੱਕਰ ਲੈਂਦੇ ਨੇ ਇਸਲਾਮ ਦੇ ਜਿਹੜੇ ਉਸ ਵੇਲੇ ਦੇ ਕਾਜੀ ਸੀਗੇ। ਤੇ ਹਰਿਦੁਆਰ ਦੇ ਵਿੱਚ ਵੀ ਜਦੋਂ ਉਹਨਾਂ ਨੇ ਆਪਣਾ ਜਲ ਜਿਹੜਾ ਹੈ ਪੱਛਮ ਵੱਲ ਦਿੱਤਾ ਸੂਰਜ ਨੂੰ, ਸੂਰਜ ਨੂੰ ਨਹੀਂ ਦੇ ਕੇ, ਪੂਰਬ ਵੱਲ ਨਾ ਦੇ ਕੇ ਪੱਛਮ ਵੱਲ ਦਿੱਤਾ, ਤੇ ਇਹ ਸਿੱਧੀ ਇੱਕ ਚੁਣੌਤੀ ਹੈਗੀ ਸੀ ਉਸ ਵੇਲੇ ਦੇ ਹਿੰਦੂ ਵਰਗ ਦੇ ਜਿਹੜਾ ਪੁਜਾਰੀ ਵਰਗ ਸੀਗਾ ਉਹਨਾਂ ਨੂੰ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ, ਠੀਕ ਹੈ। ਹੁਣ ਆ ਗਿਆ ਕਿ ਇੱਥੇ ਆ ਕੇ ਜਦੋਂ ਤੀਸਰੀ ਪਾਤਸ਼ਾਹੀ ਆਂਦੀ ਹੈ, ਬਾਉਲੀ ਦਾ ਨਿਰਮਾਣ ਹੁੰਦਾ ਹੈ, ਉਦੋਂ ਹਿੰਦੂ ਤੇ ਮੁਸਲਮਾਨ ਦੋਨੋਂ ਪੁਜਾਰੀ ਵਰਗ ਜਿਹੜੇ ਨੇ, ਉਹ ਕੀ ਹੋ ਜਾਂਦੇ ਨੇ, ਉਹਨਾਂ ਦੇ ਦਿਮਾਗ 'ਚ ਆ ਜਾਂਦਾ ਕਿ ਨਹੀਂ, ਇਹ ਸਾਨੂੰ ਖਤਰਾ ਹੈਗਾ। ਇੱਥੇ ਆ ਕੇ ਇੱਕ ਤਕਰਾਰ ਜਿਹੜੀ ਹੈ, ਠੰਡੀ ਤਕਰਾਰ ਸ਼ੁਰੂ ਹੁੰਦੀ, ਠੰਡੀ ਲੜਾਈ।
ਫੇਰ ਚੌਥੀ ਪਾਤਸ਼ਾਹੀ ਨੇ, ਮੈਂ ਤੁਹਾਨੂੰ ਪਹਿਲੇ ਦੱਸਿਆ ਸੀਗਾ, ਸਰੋਵਰਾਂ ਦਾ ਨਿਰਮਾਣ ਕਰਾਇਆ ਤੇ ਸਿੱਖੀ ਵਿੱਚ ਸਭ ਤੋਂ ਪਹਿਲੀ ਸ਼ਹਾਦਤ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸਾਨੂੰ ਦੇਖਣ ਨੂੰ ਮਿਲੀ। ਉਹ ਉਸ ਵੇਲੇ ਜਦੋਂ ਇੱਕ ਗ੍ਰੰਥ ਵੀ ਹੋਂਦ ਵਿੱਚ ਆ ਗਿਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆਦਿ ਗ੍ਰੰਥ ਸਾਹਿਬ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ, ਠੀਕ ਹੈ, ਹੋਂਦ ਵਿੱਚ ਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਦੀ ਜਿਹੜੀ ਹੈ ਉਹ ਕੀ ਹੁੰਦੀ ਹੈ? ਸ਼ਹਾਦਤ ਹੁੰਦੀ ਹੈ। ਹੁਣ ਆਈਏ ਅਸੀਂ ਛੇਵੀਂ ਪਾਤਸ਼ਾਹੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹ ਗੁਰੂ ਗੱਦੀ ਤੇ ਵਿਰਾਜਮਾਨ ਹੁੰਦੇ ਨੇ। ਉਹ ਕਹਿੰਦੇ ਨੇ, ਨਹੀਂ, ਹੁਣ ਮਾਲਾ ਨਹੀਂ, ਹੁਣ ਸ਼ਸਤਰ ਵੀ ਚੁੱਕਣਾ ਪਏਗਾ, ਯਾਨੀ ਕਿ ਮੀਰੀ ਤੇ ਪੀਰੀ, ਰਾਈਟ? ਇੱਥੇ ਆ ਕੇ ਉਹਨਾਂ ਦੇ ਘਰ ਜਿਹੜੇ ਸੁਪੁੱਤਰ ਪੈਦਾ ਹੁੰਦੇ ਨੇ, ਉਹਨਾਂ ਵਿੱਚੋਂ ਸਭ ਤੋਂ ਛੋਟੇ ਤਿਆਗਮਲ ਜੀ। ਤੇ ਤਿਆਗਮਲ ਜੀ ਬਾਅਦ ਚ ਜਾ ਕੇ ਕੀ ਬਣਦੇ ਨੇ? ਗੁਰੂ ਤੇਗ ਬਹਾਦਰ, ਠੀਕ ਹੈ। ਹੁਣ ਬੱਚੋ, ਇਹ ਜਿਹੜੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਕੱਲ੍ਹ ਦਾ ਇੱਕ ਐਪੀਸੋਡ ਸੀਗਾ, ਮੈਂ ਇੱਥੇ ਨਹੀਂ ਸੀਗਾ, ਬੜਾ ਇੰਪੋਰਟੈਂਟ ਐਪੀਸੋਡ ਸੀਗਾ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਗੁਰੂ ਨਾਨਕ ਸਾਹਿਬ ਦਾ ਤੇ ਕਸ਼ਮੀਰ ਦੇ ਪੰਡਤਾਂ ਦਾ ਆਪਸ ਵਿੱਚ ਬੜਾ ਗਹਿਰਾ ਨਾਤਾ ਹੈ। ਕਸ਼ਮੀਰ ਦੇ ਬ੍ਰਾਹਮਣ ਜਿਹੜੇ ਸੀਗੇ, ਬੜੇ ਉੱਚ ਕੋਟੀ ਦੇ ਮੰਨੇ ਜਾਂਦੇ ਸੀਗੇ। ਉੱਥੇ ਇੱਕ ਪਰਿਵਾਰ ਸੀਗਾ ਬ੍ਰਾਹਮਣਾਂ ਦਾ, ਜਿਹਦਾ ਨਾਮ ਸੀਗਾ ਬ੍ਰਹਮਦੱਤ ਨਾਮ ਦਾ ਬ੍ਰਾਹਮਣ ਸੀਗਾ ਉੱਥੇ, ਬੜਾ ਉੱਚ ਕੋਟੀ ਦਾ ਵਿਦਵਾਨ ਸੀਗਾ। ਸ੍ਰੀ ਗੁਰੂ ਨਾਨਕ ਸਾਹਿਬ ਜਦੋਂ ਉਹਨਾਂ ਦਾ ਉਹਨਾਂ ਦੇ ਨਾਲ ਵਾਦ ਵਿਵਾਦ ਵੀ ਹੋਇਆ ਤੇ ਉਹਨਾਂ ਨੇ ਆਪਣਾ ਗੁਰੂ ਜਿਹੜਾ ਸੀਗਾ ਬ੍ਰਹਮਦੱਤ ਜੀ ਨੇ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਧਾਰਨ ਕਰ ਲਿਆ ਸੀਗਾ, ਠੀਕ ਹੈ। ਸੋ ਇਹ ਪਰਿਵਾਰ ਬ੍ਰਹਮਦੱਤ ਦਾ ਜਿਹੜਾ ਸੀਗਾ, ਇਹ ਗੁਰੂ ਸਾਹਿਬ ਦੇ ਨਾਲ ਜੁੜ ਗਿਆ, ਗੁਰੂ ਨਾਨਕ ਦੇਵ ਜੀ ਦੇ ਨਾਲ। ਇਹ ਪਰਿਵਾਰ ਅੱਗੇ ਚੱਲਦਾ ਚੱਲਦਾ ਗੁਰੂ ਘਰ ਦੇ ਨਾਲ ਜੁੜਿਆ ਰਿਹਾ ਤੇ ਜਿਹੜੀ ਤੁਸੀਂ ਕੱਲ੍ਹ ਦੀ ਟਾਕ ਸੁਣੀ, ਉਹਦੇ ਵਿੱਚ ਹੈਗਾ ਸੀਗਾ ਕੁਝ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ, ਇੱਥੇ ਮੈਂ ਫੇਰ ਕਹਾਂਗਾ, ਅਨੰਦਪੁਰ ਸਾਹਿਬ ਨਹੀਂ, ਚੱਕ ਨਾਨਕੀ ਆਏ। ਚੱਕ ਨਾਨਕੀ ਆਏ ਜਾਂ ਤੁਸੀਂ ਕਹਿੰਦੇ ਹੋ ਅਨੰਦਪੁਰ ਸਾਹਿਬ ਆਏ। ਉੱਥੇ ਆ ਕੇ ਉਹਨਾਂ ਦਾ ਜਿਹੜਾ ਆਗੂ ਸੀਗਾ, ਉਹਦਾ ਨਾਮ ਸੀਗਾ ਕਿਰਪਾ ਰਾਮ ਦੱਤ। ਕਿਰਪਾ ਰਾਮ ਦੱਤ। ਇਹ ਕਿਰਪਾ ਰਾਮ ਦੱਤ ਜਿਹੜਾ ਸੀਗਾ, ਇਹ ਬ੍ਰਹਮਦੱਤ ਦਾ ਪੜਪੋਤਰਾ ਸੀਗਾ। ਸਮਝ ਲੱਗ ਗਈ? ਯਾਨੀ ਕਿ ਇੱਕੋ ਪਰਿਵਾਰ ਜਿਹੜਾ ਸੀਗਾ, ਉਸ ਵੇਲੇ ਬ੍ਰਾਹਮਣ ਵਰਗ ਨੂੰ ਕੀ ਕਰ ਰਿਹਾ ਸੀਗਾ? ਲੀਡ ਕਰ ਰਿਹਾ ਸੀਗਾ ਕਸ਼ਮੀਰ ਦੇ ਵਿੱਚ। ਹੁਣ ਕਸ਼ਮੀਰ ਦੇ ਵਿੱਚ ਇੱਕ ਸੂਬੇਦਾਰ ਆਇਆ ਜਾਂ ਫੌਜਦਾਰ ਆਇਆ, ਜਿਹਦੇ ਹੱਥ 'ਚ ਡੰਡਾ ਸੀਗਾ, ਤਲਵਾਰ ਸੀਗੀ, ਤੇ ਔਰੰਗਜ਼ੇਬ ਨੇ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਉਸ ਵੇਲੇ ਔਰੰਗਜ਼ੇਬ ਸੀਗਾ ਹਿੰਦੁਸਤਾਨ ਦਾ ਬਾਦਸ਼ਾਹ, ਕੱਲ੍ਹ ਉਹਦੀ ਅਸੀਂ ਡਿਟੇਲ 'ਚ ਗੱਲ ਕਰਾਂਗੇ। ਉਹਨੇ ਕਿਹਾ, ਪੂਰੇ ਹਿੰਦੁਸਤਾਨ ਦੇ ਵਿੱਚ ਇਸਲਾਮ ਫੈਲਾ ਦਿਓ ਤੇ ਜਿਹੜਾ ਇਹਦੇ ਰਾਹ ਦੇ ਵਿੱਚ ਰੋੜਾ ਬਣੇ, ਉਹਦਾ ਸਿਰ ਕਲਮ ਕਰ ਦਿਓ, ਉਡਾ ਦਿਓ। ਕਿਹਨੇ ਕਿਹਾ? ਹਿੰਦੁਸਤਾਨ ਦੇ ਬਾਦਸ਼ਾਹ ਨੇ। ਕਿਹਨੇ? ਔਰੰਗਜ਼ੇਬ ਨੇ, ਰਾਈਟ? ਇੱਥੇ ਉਹ ਜਿਹੜਾ ਲਾਹੌਰ ਦਾ ਸੂਬੇਦਾਰ ਹੈ, ਜਿਹਨੂੰ ਪੰਜਾਬ ਦਾ ਸੂਬੇਦਾਰ ਵੀ ਆਪਾਂ ਕਹਿੰਦੇ ਆ, ਦਿਲਾਵਰ ਖਾਨ, ਉਹਨੂੰ ਕਹਿੰدا ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜੇਕਰ ਰੋੜਾ ਬਣਨ ਡਏ ਨੇ ਤੇ ਇਹਨਾਂ ਨੂੰ ਕੈਦ ਕਰ ਲਿਆ ਜਾਵੇ। ਠੀਕ ਹੈ। ਇਹ ਕਿਰਪਾ ਰਾਮ ਜਦੋਂ ਚੱਕ ਨਾਨਕੀ ਆਂਦਾ ਹੈ ਤੇ ਉਦੋਂ ਕਸ਼ਮੀਰੀ ਪੰਡਤਾਂ ਦੇ ਨਾਲ ਉਹਨਾਂ ਨੇ ਆ ਕੇ ਗੁਰੂ ਸਾਹਿਬ ਨੂੰ ਕਿਹਾ ਸੀਗਾ ਕਿ ਉੱਥੋਂ ਦਾ ਜਿਹੜਾ ਕਸ਼ਮੀਰ ਦਾ ਸੂਬੇਦਾਰ ਹੈ ਇਫਤਿਆਰ ਖਾਨ, ਉਹ ਜ਼ਬਰਦਸਤੀ ਮੰਦਰ ਢਾਹ ਰਿਹਾ ਹੈ। ਬਹੁਤ ਸਾਰੇ ਹਿੰਦੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਨੇ ਮੁਸਲਮਾਨ ਵੀ ਬਣਾ ਲਿਆ। ਬੱਚੋ, ਇਹ ਲੋਕ ਜਿਹੜੇ ਨੇ ਇਹ ਆ ਕੇ ਉਹਨਾਂ ਨੂੰ ਫਰਿਆਦ ਕਰਦੇ ਨੇ ਤੇ ਉਹ ਕਹਿੰਦੇ ਨੇ ਉਹਨਾਂ ਨੂੰ ਜਾ ਕੇ ਕਹਿ ਦਿਓ, ਜੇਕਰ ਸਾਡਾ ਗੁਰੂ, ਗੁਰੂ ਤੇਗ ਬਹਾਦਰ ਇਸਲਾਮ ਕਬੂਲ ਕਰ ਲੇਗਾ ਤੇ ਅਸੀਂ ਵੀ ਬਣ ਜਾਵਾਂਗੇ। ਇੱਥੋਂ ਤੱਕ ਕਹਾਣੀ ਪਹੁੰਚਦੀ ਆ। ਇੱਥੋਂ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ। ਕਿਹਨਾਂ ਨੂੰ? ਗੁਰੂ ਸਾਹਿਬ ਨੂੰ। ਠੀਕ ਹੈ। ਪਰ ਇੱਕ ਚੀਜ਼ ਯਾਦ ਰੱਖਣਾ, ਭਾਈ ਮੱਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਾਹਿਬ ਦੇ ਨਾਲ ਗਏ ਨੇ। ਹੁਣ ਇਹ ਜਿਹੜੇ ਭਾਈ ਮੱਤੀ ਦਾਸ ਜੀ, ਭਾਈ ਸਤੀ ਦਾਸ ਜੀ ਵੀ ਨੇ, ਇਹ ਵੀ ਪਰਿਵਾਰ ਜਿਹੜੇ ਨੇ, ਇਹ ਗੁਰੂ ਸਾਹਿਬ ਦੀ ਸ਼ਰਨ ਵਿੱਚ ਨੇ। ਜਦੋਂ ਅਨੰਦਪੁਰ ਸਾਹਿਬ ਦੀ ਸਥਾਪਨਾ ਹੁੰਦੀ ਹੈ, ਭਾਈ ਮੱਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦੇ ਜਿਹੜੇ ਚਾਚਾ ਜੀ ਸਨ, ਉਹ ਗੁਰੂ ਘਰ ਦੀ ਸੇਵਾ ਵਿੱਚ ਸਨ ਤੇ ਭਾਈ ਮੱਤੀ ਦਾਸ ਜੀ ਜਿਹੜੇ ਸੀ, ਉਹ ਗੁਰੂ ਸਾਹਿਬ ਦੇ ਦੀਵਾਨ ਹੁੰਦੇ ਸਨ। ਠੀਕ ਹੈ। ਸੋ ਇਹਦੇ ਵਿੱਚ ਬੜਾ ਇੰਪੋਰਟੈਂਟ ਨਾਮ ਇੱਕ ਮੈਂ ਥੋੜਾ ਬੋਲਡ ਕਰਕੇ ਲਿਖਾਇਆ, ਭਾਈ ਜੈਤਾ ਜੀ। ਇਹ ਭਾਈ ਜੈਤਾ ਜੀ ਨੂੰ ਕਹਿੰਦੇ ਨੇ ਰੰਗਰੇਟਾ ਗੁਰੂ ਕਾ ਬੇਟਾ। ਇਹ ਗੁਰੂ ਸਾਹਿਬ ਦਾ ਸੀਸ ਜਿਹੜਾ ਸੀਗਾ, ਉਹ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਤੱਕ ਲੈ ਕੇ ਆਏ ਸੀਗੇ ਭਾਈ ਜੈਤਾ ਜੀ। ਹੁਣ ਭਾਈ ਮੱਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਨੂੰ ਵੀ ਗੁਰੂ ਸਾਹਿਬ ਦੇ ਨਾਲ ਅਰੈਸਟ ਕੀਤਾ ਗਿਆ ਤੇ ਪਹਿਲੀ ਜਿਹੜੀ ਸ਼ਹਾਦਤ ਹੋਈ ਹੈ, ਉਹ ਹੋਈ ਭਾਈ ਮੱਤੀ ਦਾਸ ਜੀ ਦੀ। ਪਹਿਲੀ ਸ਼ਹਾਦਤ ਕਿਹਨਾਂ ਦੀ ਹੋਈ?
ਭਾਈ ਮਤੀ ਦਾਸ।
ਉੱਚੀ ਬੋਲੋ, ਕਿਹਨਾਂ ਦੀ ਹੋਈ?
ਭਾਈ ਮਤੀ ਦਾਸ।
ਭਾਈ ਮੱਤੀ ਦਾਸ ਜੀ ਦੀ। ਇਹਨਾਂ ਦੀ ਸ਼ਹਾਦਤ ਕਿਵੇਂ ਹੋਈ ਕਿ ਇਹਨਾਂ ਨੂੰ ਆਰੇ ਦੇ ਨਾਲ ਚੀਰਿਆ ਗਿਆ, ਆਰੇ ਦੇ ਨਾਲ। ਉਹਨਾਂ ਦੇ ਜਿਸਮ ਦੇ ਦੋ ਟੁਕੜੇ ਕੀਤੇ ਗਏ, ਆਰੇ ਦੇ ਨਾਲ ਚੀਰਿਆ ਗਿਆ। ਦੂਸਰੀ ਸ਼ਹਾਦਤ ਜਿਹੜੀ ਹੈ ਭਾਈ ਸਤੀ ਦਾਸ ਜੀ ਦੀ ਹੈ। ਇਹ ਵੀ ਬੜੀ ਦਰਦਨਾਕ ਸ਼ਹਾਦਤ ਹੈ। ਇਹਨਾਂ ਦੇ ਪੂਰੇ ਸਰੀਰ ਦੇ ਉੱਤੇ ਰੂੰ ਲਪੇਟਿਆ ਗਿਆ ਸੀਗਾ, ਰੂੰ ਲਪੇਟਿਆ ਗਿਆ ਸੀ, ਕਾਟਨ, ਠੀਕ ਹੈ। ਤੇ ਬਾਅਦ ਵਿੱਚ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ ਸੀਗੀ। ਇਹ ਸੀਗੀ ਚਾਂਦਨੀ ਚੌਂਕ ਦੇ ਵਿੱਚ ਵਹਿਸ਼ਤ ਭਰੀ ਦੂਸਰੀ ਜਿਹੜੀ ਮੁਸਲਮਾਨ ਉਸ ਵੇਲੇ ਦੇ ਹੁਕਮਰਾਨ ਸਨ, ਉਹਨਾਂ ਦੇ ਵੱਲੋਂ ਇਹ ਜਿਹੜੀ ਸ਼ਹਾਦਤ ਹੋਈ ਹੈ, ਬੜੀ ਦਰਦਨਾਕ ਸੀ ਇਹ ਵੀ, ਠੀਕ ਹੈ, ਭਾਈ ਸਤੀ ਦਾਸ ਜੀ ਦੀ। ਪਰ ਇਹਨਾਂ ਦੇ ਮੂੰਹ ਚੋਂ ਵਾਹਿਗੁਰੂ, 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 ਵਾਹਿਗੁਰੂ ਹੀ ਚੱਲਦਾ ਰਿਹਾ। ਸਬਰ ਸੰਤੋਖ ਇਹ ਇਹਨਾਂ ਦੇ ਕੋਲ ਸੀਗਾ। ਤੀਸਰੀ ਸ਼ਹਾਦਤ ਜਿਹੜੀ ਸੀਗੀ, ਉਹ ਭਾਈ ਦਿਆਲਾ ਜੀ ਨੂੰ ਉਬਲਦੇ ਹੋਏ ਪਾਣੀ ਦੇ ਵਿੱਚ ਉਬਾਲ ਕੇ ਜਿਹੜਾ ਸੀਗਾ ਉਹਨਾਂ ਦੇ ਪ੍ਰਾਣ ਗਏ ਸਨ। ਇਹ ਸਾਡੀ ਤੀਸਰੀ ਸ਼ਹਾਦਤ ਸੀਗੀ, ਠੀਕ ਹੈ। ਸੋ ਪ੍ਰਣਾਮ ਹੈ। ਇਹ ਤਿੰਨ ਸ਼ਹਾਦਤਾਂ ਜਿਹੜੀਆਂ ਨੇ, ਜਦੋਂ ਅਸੀਂ ਅੱਜ ਵੀ ਜਾਂਦੇ ਹਾਂ ਦਿੱਲੀ ਜਾਂਦੇ ਆ ਜਦੋਂ, ਜੇਕਰ ਮੌਕਾ ਮਿਲਿਆ ਕਦੀ ਤੁਸੀਂ ਜ਼ਰੂਰ ਜਾਣਾ। ਜੇਕਰ ਸਾਨੂੰ ਸਰਕਾਰ ਵੱਲੋਂ ਪ੍ਰੋਵੀਜ਼ਨ ਹੋਈ ਤੇ ਮੇਰੀ ਬੜੀ ਦਿਲੀ ਤਮੰਨਾ ਹੈਗੀ ਹੈ ਕਿ ਤੁਹਾਨੂੰ ਉਹ ਜਗ੍ਹਾ ਦੇ ਦਰਸ਼ਨ ਕਰਾਏ ਜਾਣ। ਹੁਣ ਤੇ ਬਹੁਤ ਅੱਛਾ ਬਣਾ ਦਿੱਤਾ ਉਹਨਾਂ ਨੇ ਦਿੱਲੀ ਦੇ ਵਿੱਚ ਗੁਰਦੁਆਰਾ ਚਾਂਦਨੀ ਸਾਹਿਬ, ਸ਼ੀਸ਼ਗੰਜ ਸਾਹਿਬ ਦੇ ਸਾਹਮਣੇ ਭਾਈ ਮੱਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦੀ ਇੱਕ ਨਾ ਯਾਦਗਾਰ ਬਣਾਈ ਉਹਨਾਂ ਨੇ, ਬਹੁਤ ਵਧੀਆ। ਤੇ ਉਹ ਸਾਨੂੰ ਯਾਦ ਕਰਾਂਦੀ ਰਹਿੰਦੀ ਹੈ ਕਿ ਭਾਈ ਮੱਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਜਿਹੜੀ ਸੀਗੀ ਉਸ ਵੇਲੇ ਉੱਥੇ ਹੋਈ ਸੀਗੀ, ਗੁਰੂ ਸਾਹਿਬ ਤੋਂ ਪਹਿਲੇ ਹੋਈ ਹੈ ਇਹ ਵਾਲੀ ਸ਼ਹਾਦਤ। ਠੀਕ ਹੈ। ਸੋ ਇਹ ਜਿੰਨੀਆਂ ਆਪਾਂ ਇੱਥੇ ਨੋਟਿੰਗ ਦੇ ਰਹੇ ਹਾਂ, ਤੁਹਾਨੂੰ ਮੈਂ ਪਹਿਲੇ ਕਿਹਾ ਕਿ ਮੈਂ ਤੇ ਹਿਸਟਰੀ ਵਾਲਿਆਂ ਦਾ ਤੇ ਕੰਮ ਚੈੱਕ ਹੋ ਰਿਹਾ, ਪਰ ਨਾਲ ਹੀ ਸਾਰੇ ਬੱਚੇ, ਤੁਹਾਡਾ ਫਰਜ਼ ਬਣਦਾ ਹੈ ਕਿ ਇਹ ਜਿਹੜਾ ਇੰਨਾ ਅੱਛਾ ਇਤਿਹਾਸ ਆਪਾਂ ਇੱਥੇ ਬਿਆਨ ਕਰਨ ਡਏ ਆ, ਇਹ ਇਤਿਹਾਸ ਨੂੰ ਤੁਸੀਂ ਆਪਣੀ ਸਮਾਜਿਕ ਸਿੱਖਿਆ ਦੀਆਂ ਜਾਂ ਪੰਜਾਬੀ ਦੀਆਂ ਕਾਪੀਆਂ ਦਾ ਹਿੱਸਾ ਬਣਾਓ, ਹਿੱਸਾ ਬਣਾਓ। ਇਹ ਮੈਂ ਆਪਣੀ ਪੂਰੀ ਲਾਈਫ ਦੇ ਵਿੱਚ ਇਹ ਜਿਹੜਾ ਮੋਮੈਂਟ ਵੇਖਿਆ ਹੈ, ਇਹ ਇੰਨਾ ਵਧੀਆ ਵੇਖ ਰਿਹਾ ਮੈਂ ਕਿ ਸੱਚੀ ਮੁੱਚੀ ਇਹ ਕਲਾਸ ਜਿਹੜੀ 15 ਦਿਨ ਦੀ ਹੈਗੀ ਹੈ, ਬੜੀ ਕਾਮਯਾਬ ਕਲਾਸ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਇਤਿਹਾਸ, ਕੁਝ ਚੀਜ਼ਾਂ ਸਾਨੂੰ ਵੀ, ਮੈਂ ਵੀ ਇੱਥੇ ਆਨਾ, ਮੈਂ ਵੀ ਸਟੱਡੀ ਕਰਕੇ ਹੀ ਆਨਾ। ਕੋਈ ਚੀਜ਼ਾਂ ਮੈਨੂੰ ਵੀ ਨਹੀਂ ਪਤਾ ਹੁੰਦੀਆਂ, ਮੈਂ ਵੀ ਪੜ੍ਹ ਕੇ ਆਨਾ। I am also a student. ਮੈਂ ਤੇ ਹਮੇਸ਼ਾ ਕਹਿਣਾ ਹੁੰਦਾ ਕਿ ਇੱਕ ਅਧਿਆਪਕ ਹਮੇਸ਼ਾ ਵਿਦਿਆਰਥੀ ਰਹਿਣਾ ਚਾਹੀਦਾ, ਠੀਕ ਹੈ। ਸੋ ਇਹ ਸਾਰੇ ਬੱਚੇ ਇਹ ਵਾਲੀਆਂ ਨੋਟਿੰਗ ਲਵੋ। ਇਹ ਸਾਡਾ ਕਿਹਨਾਂ ਦਾ ਇਤਿਹਾਸ ਹੈ? ਇਹ ਇਕੱਲਾ ਸਿੱਖ ਧਰਮ ਦਾ ਇਤਿਹਾਸ ਨਹੀਂ ਹੈਗਾ, ਇਹ ਪੰਜਾਬੀਅਤ ਦਾ ਇਤਿਹਾਸ ਹੈ। ਗੁਰੂ ਸਾਹਿਬਾਨ ਸਾਰਿਆਂ ਦੇ ਸਾਂਝੇ ਨੇ, ਠੀਕ ਹੈ। ਸਾਡੇ ਪੰਜਾਬ ਦਾ ਮਾਣ ਹੈ ਇਹ ਸਾਰਾ ਦਾ ਸਾਰਾ।
ਸਤਿਨਾਮ, ਸਤਿਨਾਮ, ਸਤਿਨਾਮ।